ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਵੇਲੇ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਬਾਕੀ ਇੱਥੇ ਜੀ ਮੈਂ ਪਾ ਰਹੀ ਹਾਂ ਫੀਡ ਪਸ਼ੂਆਂ ਨੂੰ ਆਥਣ ਦੇ ਟਾਈਮ ਦੀ। ਫੀਡ ਪਾਉਣ ਤੋਂ ਬਾਅਦ ਫਿਰ ਆਪਾਂ ਪੱਠੇ ਪਾਉਣੇ ਹੁੰਦੇ ਆ, ਕਿਉਂਕਿ ਫਿਰ ਨਹੀਂ ਤਾਂ ਪੱਠਿਆਂ ਨੇ ਰੱਜ ਕੇ ਬਾਅਦ ਵਿੱਚ ਫੀਡ ਨਹੀਂ ਖਾਂਦੀਆਂ। ਸੋ ਤਾਂ ਕਰਕੇ ਅਸੀਂ ਆਖਿਆ ਪਹਿਲਾਂ ਫਟਾਫਟ ਇਹਨਾਂ ਨੂੰ ਫੀਡ ਪਾ ਦਈਏ ਵੀ ਉਸ ਤੋਂ ਬਾਅਦ ਫਿਰ ਪਾਵਾਂਗੇ ਪੱਠੇ।
ਆਹ ਦੇਖੋ ਜੀ ਕਿੰਨੀ ਪਿਆਰੀ ਚੀਜ਼ ਆ, ਤਿਤਲੀ ਬੈਠੀ ਆ ਹੱਥ ਤੇ, ਹਨਾ। ਦੇਖੋ ਰੱਬ ਦੇ ਵੀ ਰੰਗ ਆ, ਰੱਬ ਨੇ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ। ਇਹਦੇ ਖੰਭ ਜੀ ਆਏ ਆ ਜਿਵੇਂ ਵੈਲਵਟ ਨਹੀਂ ਹੁੰਦੀ, ਕੂਲੇ ਕੂਲੇ ਜਿਹੇ, ਜਿਵੇਂ ਵੈਲਵਟ ਹੁੰਦੀ ਹੈ ਮੁਲਾਇਮ ਮੁਲਾਇਮ ਜੀ, ਉੱਦਾਂ ਦੇ ਖੰਭ ਨੇ। ਇਹ ਵਿਚਾਰੀ ਉੱਡ ਨਹੀਂ ਸਕਦੀ ਹੈਗੀ। ਮੇਰੇ ਹੱਥ ਤੇ ਬੈਠੀ ਆ ਦੇਖੋ।
ਹਾਂਜੀ ਲੋ ਜੀ, ਹੁਣ ਮੈਂ ਸ਼ੇਅਰ ਕਰਦੀ ਹਾਂ ਮੇਰੀ ਭਤੀਜੀ ਦੀਆਂ ਫੋਟੋਆਂ ਤੇ ਇਹਦਾ ਨਾਮ ਹੈ ਜੀ ਜੀਆ। ਇਹ ਉਹਦੇ ਛੋਟੇ ਹੁੰਦੇ ਦੀਆਂ ਫੋਟੋਆਂ ਨੇ, ਜੇ ਛੋਟੀ ਜਿਹੀ ਹੁੰਦੀ ਸੀ ਉਦੋਂ ਖਿੱਚ ਕੇ, ਜਦੋਂ ਮੰਮੀ ਪਹਿਲੀ ਵਾਰ ਬਾਹਰ ਗਏ ਸੀ ਉਦੋਂ ਫਿਰ ਮੰਮੀ ਤੇ ਭਾਬੀ ਉੱਧਰੋਂ ਫੋਟੋਆਂ ਖਿੱਚ ਕੇ ਵੀਡੀਓ ਬਣਾ ਕੇ ਪਾ ਦਿੰਦੀ। ਮੇਰੇ ਕੋਲ ਵੀਡੀਓਜ਼ ਵੀ ਹੈਗੀਆਂ, ਉਹ ਵੀ ਮੈਂ ਕਦੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਹਦੀਆਂ। ਤੇ ਦੇਖੋ ਸਾਡੇ ਪਰਿਵਾਰ ਤੋਂ ਜੀ ਸਭ ਤੋਂ ਵੱਧ ਸੋਹਣੀ ਹੈ ਇਹ, ਸਭ ਤੋਂ ਵੱਧ ਸੁਨੱਖੀ ਹੈ। ਦੇਖੋ ਕਿੰਨੀ ਪਿਆਰੀ ਹੈ ਗੋਲ ਗੱਪਾ ਜੀ। ਤੇ ਇਹਨੂੰ ਮੇਕਅਪ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਜੀ। ਹੁਣ ਤਾਂ ਇਹ 7 ਸਾਲ ਦੀ ਹੋ ਗਈ, ਬਹੁਤ ਜ਼ਿਆਦਾ ਸ਼ੌਂਕ ਹੈ ਇਹਨੂੰ ਮੇਕਅਪ ਦਾ। ਜਦੋਂ ਮੈਂ ਗੱਲ ਕਰਦੀ ਹਾਂ, ਮੈਂ ਪੁੱਛਣਾ ਤੇ ਵੀ ਜੀ ਤੈਨੂੰ ਕੀ ਪਸੰਦ ਆ ਫਰੂਟ ਦੇ ਵਿੱਚ, ਤਾਂ ਇਹਨੇ ਤੁਤਲੀ ਜਿਹੀ ਆਵਾਜ਼ 'ਚ ਕਹਿਣਾ, ਭੂ ਜੀ ਮੈਨੂੰ ਗ੍ਰੇਪਸ ਬਹੁਤ ਸ਼ਾਲ ਲੱਗਦੇ ਆ। ਤਾਂ ਮੈਨੂੰ ਇੰਨਾ ਪਿਆਰ ਆਉਣਾ ਤੇ ਬਹੁਤ ਹੀ ਜ਼ਿਆਦਾ, ਮਤਲਬ ਬਹੁਤ ਕਿਊਟ ਬੋਲਦੀ ਆ। ਤੇ ਆ ਜੀ ਇਹ ਜਦੋਂ ਵਾਪਸ ਨਿਊਜ਼ੀਲੈਂਡ ਗਈ ਆ ਤਾਂ ਉਦੋਂ ਦੀ ਫੋਟੋ ਆ। ਉੱਧਰ ਜਾ ਕੇ ਥੋੜ੍ਹਾ ਸੰਗਦੀ ਸੀ ਉਹਨਾਂ ਤੋਂ, ਕਿਉਂਕਿ ਉੱਧਰੋਂ ਛੋਟੀ ਹੁੰਦੀ ਇੱਧਰ ਆ ਗਈ ਸੀ ਤੇ ਫਿਰ ਵੱਡੀ ਹੋਈ ਥੋੜ੍ਹੀ ਵਾਪਸ ਗਈ, ਉਦੋਂ ਤੱਕ ਬੱਚਾ ਹੈ ਨਾ ਭੁੱਲ ਵੀ ਜਾਂਦਾ ਥੋੜ੍ਹਾ ਜਿਹਾ, ਥੋੜ੍ਹਾ ਸੰਗ, ਉਦੋਂ ਸੰਗਦੀ ਸੰਗਦੀ ਦੀ ਸੀ। ਤੇ ਆਹ ਇਹਦੇ ਬਰਥਡੇ ਦੀ ਹੈ ਜੀ, ਜਦੋਂ ਬਰਥਡੇ ਮਨਾਇਆ, ਦੇਖੋ ਕਿਵੇਂ ਵਾਲ ਵਗੈਰਾ ਖੁੱਲ੍ਹੇ ਛੱਡੇ ਨੂੰ ਬਹੁਤ ਸ਼ੌਂਕ ਹੈ ਜੀ ਵੀ ਕੱਪੜੇ ਪਾਉਣ ਦਾ, ਮੇਕਅਪ ਕਰਨ ਦਾ। ਅਗਰ ਭਾਬੀ ਤਿਆਰ ਹੁੰਦੇ ਨੇ ਤਾਂ ਆਖੂਗੀ ਮੈਨੂੰ ਲਿਪਸਟਿਕ ਬਰਾਬਰ ਲਗਾਓ, ਮੇਰੀ ਇਹ ਵੀ ਆਹ ਚੀਜ਼ ਲਗਾਓ। ਤੇ ਇਹਨੂੰ ਕੱਪੜਿਆਂ ਦਾ, ਮੇਕਅਪ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਹੈ। ਤੇ ਇਸ ਹੁਣ ਇਹਦੀ ਜਿਹੜੀ ਲੇਟੈਸਟ ਫੋਟੋ ਆ ਉਹ ਆਹ ਵਾਲੀ ਹੈ ਜੀ। ਹੁਣ ਇਹ ਮਤਲਬ ਕਿ ਥੋੜ੍ਹੀ ਪਤਲੀ ਹੋ ਗਈ ਆ, ਤੇ ਕਿਉਂਕਿ ਹੁਣ ਵਧਣੇ ਪਈ ਹੋਈ ਆ। ਇੱਕ ਤਾਂ ਇੱਕ ਇਹ ਹੁੰਦਾ ਬੱਚਾ ਹੈ ਨਾ ਜਦੋਂ ਵੱਡਾ ਹੁੰਦਾ ਥੋੜ੍ਹਾ ਜਿਹਾ, ਫਿਰ ਉਹ ਖਾਣ ਪੀਣ 'ਚ ਉਹਨੂੰ ਇਹ ਹੁੰਦਾ ਵੀ ਮੈਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਤੇ ਪਰ ਛੋਟੇ ਹੁੰਦੇ ਬੜੀ ਗੋਲ ਗੱਪਾ ਜਿਹੀ ਸੀ ਇਹ।
ਅਤੇ ਬਹੁਤ ਦੇਖੋ ਇਹਨੂੰ ਬੜਾ ਸਟਾਈਲ ਦਾ, ਇਹਨੂੰ ਬੜਾ ਦੇਖੋ ਬੈਠੀ ਦੇਖੋ। ਅਤੇ ਇਹ ਹੁਣ ਇਹਦੀ ਲੇਟੈਸਟ ਦੀਆਂ ਫੋਟੋਆਂ ਨੇ ਜਿਹੜੀਆਂ ਹੁੰਦੀਆਂ ਨੇ। ਅਤੇ ਹੁਣ ਥੋੜ੍ਹਾ ਫੇਸ ਵੀ ਪਤਲਾ ਹੋ ਗਿਆ, ਛੋਟੀ ਹੁੰਦੀ ਭਾਰੀ ਹੁੰਦੀ ਸੀ। ਹੁਣ ਤਾਂ ਜੀ ਇੰਗਲਿਸ਼ ਜ਼ਿਆਦਾ ਬੋਲਦੀ ਆ ਅਤੇ ਪੰਜਾਬੀ ਘੱਟ ਬੋਲਦੀ ਹੈ। ਇਹਦੇ ਨਾਨਾ ਨਾਨੀ ਨੂੰ ਵੀ ਨਹੀਂ ਸਮਝ ਆਉਂਦੀ ਅਤੇ ਇੰਨੀ ਜ਼ਿਆਦਾ ਇੰਗਲਿਸ਼ ਬੋਲਦੀ।
ਹਾਂਜੀ ਲੋ ਜੀ, ਹੁਣ ਆਪਾਂ ਕਰਦੇ ਹਾਂ ਵਲੌਗ ਨੂੰ ਅੱਗੇ ਕੰਟੀਨਿਊ ਤੇ ਆਪਾਂ ਕਰਾਂਗੇ ਅੱਜ ਹੁਣ ਕੁਝ ਗੱਲਾਂ ਮੇਰੇ ਪੇਕੇ ਪਰਿਵਾਰ ਦੀਆਂ। ਤੇ ਕਾਫੀ ਵਾਰ ਜੀ ਮੈਨੂੰ ਕਈ ਵਾਰੀ ਵਿੱਚ ਵਿੱਚ ਕਮੈਂਟ ਆਉਂਦੇ ਰਹਿੰਦੇ ਆ ਵੀ ਤੁਸੀਂ ਜੀ ਆਪਣੇ ਪੇਕੇ ਪਰਿਵਾਰ ਨਾਲ ਮਿਲਾਓ, ਤੁਹਾਡੇ ਪੇਕੇ ਪਰਿਵਾਰ ਦੀ ਇੰਟਰੋਡਕਸ਼ਨ ਦਿਓ। ਸੋ ਅੱਜ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ ਜੀ ਮੈਂ ਪੇਕੇ ਕਿਉਂ ਨਹੀਂ ਜਾਂਦੀ, ਕੀ ਕਾਰਨ ਹੈ ਕਿ ਮੈਂ ਪੇਕੇ ਨਹੀਂ ਜਾਂਦੀ। ਸੋ ਤਾਂ ਕਰਕੇ ਮੈਂ ਕਿਹਾ ਚਲੋ ਅੱਜ ਆਪਾਂ ਇਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਹੜੇ ਆਪਣੇ ਪੁਰਾਣੇ ਵਿਊਅਰਸ ਹੈ ਜੀ ਉਹਨਾਂ ਨੂੰ ਤਾਂ ਪਤਾ, ਨਵੇਂ ਵਿਊਅਰਸ ਲਈ ਆਪਾਂ ਦੱਸਦੇ ਹਾਂ। ਜਿਹੜਾ ਮੇਰਾ ਪੇਕੇ ਨੇ ਜੀ ਉਹ ਚੰਡੀਗੜ੍ਹ ਨੇ, ਖਾਸ ਚੰਡੀਗੜ੍ਹ 43 ਸੈਕਟਰ ਦੇ ਵਿੱਚ। ਤੇ ਮੇਰੇ ਮਤਲਬ ਕਿ ਪਹਿਲਾਂ ਪਰਿਵਾਰ ਦੇ ਵਿੱਚ ਜੀ ਮੇਰੇ ਪਾਪਾ, ਮੰਮੀ, ਮੈਂ, ਮੇਰਾ ਭਰਾ, ਮੇਰੇ ਦਾਦਾ ਦਾਦੀ, ਚਾਚਾ ਚਾਚੀ, ਉਹਨਾਂ ਦੇ ਦੋ ਬੇਟੇ ਇਹ ਸੀਗੇ। ਜਦੋਂ ਮੈਂ 6 ਸਾਲ ਦੀ ਸੀ ਜੀ, ਮੇਰੇ ਬ੍ਰਦਰ ਸੀਗਾ 8 ਸਾਲ ਦਾ, ਤਾਂ ਮੇਰੇ ਪਾਪਾ ਦੀ ਡੈਥ ਹੋ ਗਈ ਸੀ ਉਸ ਟਾਈਮ। ਅਸੀਂ ਛੋਟੇ ਸੀਗੇ ਉਦੋਂ, ਮੈਨੂੰ ਤਾਂ ਉਹਨਾਂ ਦਾ ਚਿਹਰਾ ਵੀ ਨਹੀਂ ਯਾਦ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਜੀ ਮੇਰੇ ਵਿਆਹ ਤੋਂ 6 ਮਹੀਨੇ ਪਹਿਲਾਂ ਮੇਰੇ ਦਾਦੀ ਦੀ ਡੈਥ ਹੋਈ, ਉਹਨਾਂ ਦੀ ਡੈਥ ਅਟੈਕ ਨਾਲ ਹੋਈ। ਤੇ ਮੇਰੇ ਪਾਪਾ ਨੇ ਮਤਲਬ ਕਿ ਸੁਸਾਈਡ ਕਰ ਲਿਆ ਸੀ ਜੀ, ਤੇ ਉਹਨਾਂ ਨੇ ਸੁਸਾਈਡ ਕੀਤਾ ਸੀਗਾ। ਦਾਦੀ ਦੀ ਡੈਥ ਅਟੈਕ ਨਾਲ ਹੋਈ ਸੀਗੀ ਤੇ ਮੇਰੇ ਦਾਦਾ ਦੀ ਡੈਥ ਜਿਹੜੀ ਹੈ ਜੀ ਉਹ ਵੀ ਅਟੈਕ ਨਾਲ ਹੋਈ ਸੀ। ਮੇਰੇ ਪਾਪਾ ਦੀ ਡੈਥ ਦੇ ਟਾਈਮ ਮੇਰੇ ਦਾਦਾ ਜੀ ਨੂੰ ਫਸਟ ਅਟੈਕ ਆਇਆ ਸੀ ਪਹਿਲਾਂ। ਫਿਰ ਮੇਰੇ ਭਰਾ ਦਾ ਜੀ ਬਾਹਰ ਚਲਾ ਗਿਆ, ਉਹਦਾ ਕੁਝ ਪਤਾ ਨਹੀਂ ਚੱਲਿਆ ਸੀ ਤੇ ਉਦੋਂ ਉਹਨਾਂ ਨੂੰ ਦੂਜਾ ਅਟੈਕ ਆਇਆ। ਤੇ ਮੇਰੇ ਵਿਆਹ ਤੋਂ 2-2.5 ਸਾਲ ਬਾਅਦ ਉਹਨਾਂ ਦੀ ਤੀਸਰਾ ਅਟੈਕ ਆਇਆ, ਸਾਇਲੈਂਟ ਅਟੈਕ, ਉਹਨਾਂ ਦੀ ਫਿਰ ਡੈਥ ਉਦੋਂ ਹੋਈ। ਤਾਂ ਮੇਰੀ ਫੈਮਿਲੀ 'ਚ ਹੁਣ ਇਸ ਟਾਈਮ ਅਗਰ ਮੈਂ ਕਹਾਂ, ਮੇਰੇ ਚਾਚਾ ਚਾਚੀ, ਉਹਨਾਂ ਦੇ ਦੋ ਬੇਟੇ, ਮੇਰਾ ਭਰਾ, ਭਰਜਾਈ ਤੇ ਉਹਨਾਂ ਦੀ ਬੇਟੀ ਤੇ ਮੇਰੀ ਮੰਮੀ, ਇਹ ਮੇਰੇ ਪੇਕੇ ਪਰਿਵਾਰ ਦੇ ਵਿੱਚ ਜੀ। ਮੇਰੇ ਚਾਚਾ ਚਾਚੀ ਉਹਨਾਂ ਦੋਨੋਂ ਬੱਚੇ ਜੀ ਬਾਹਰ ਸੈੱਟ ਨੇ, ਬਾਹਰ ਹੀ ਰਹਿੰਦੇ ਨੇ ਆਸਟ੍ਰੇਲੀਆ ਦੇ ਵਿੱਚ। ਤੇ ਮੇਰਾ ਬ੍ਰਦਰ ਤੇ ਮੇਰੇ ਭਾਬੀ ਤੇ ਉਹਨਾਂ ਦੀ ਬੇਟੀ ਉਹ ਵੀ ਬਾਹਰ ਨੇ, ਉਹ ਨਿਊਜ਼ੀਲੈਂਡ 'ਚ ਨੇ ਜੀ। ਤੇ ਜਿਹੜਾ ਚੰਡੀਗੜ੍ਹ ਵਾਲਾ ਘਰ ਹੈ ਜੀ, ਉਹ ਪਹਿਲਾਂ ਮਤਲਬ ਕਿ ਕਿਰਾਏ ਤੇ ਕੁੜੀਆਂ ਨੂੰ ਦਿੱਤਾ ਹੋਇਆ ਸੀ ਪੀਜੀ, ਮਤਲਬ ਕਿ ਮੰਮੀ ਫਿਰ ਉੱਥੇ ਘੱਟ ਰਹਿੰਦੇ ਸੀਗੇ। ਮੰਮੀ ਤਾਂ ਘੱਟ ਰਹਿੰਦੇ ਸੀ ਜੀ, ਉਹਨਾਂ ਦਾ ਦਿਲ ਨਹੀਂ ਸੀ ਲੱਗਦਾ ਉੱਥੇ ਇਕੱਲਿਆਂ ਦਾ। ਤੇ ਮਤਲਬ ਕਿ ਉਹ ਜਾਂ ਤਾਂ ਮੇਰੀ ਮਾਸੀ ਜੀ ਕੋਲੇ ਆ ਜਾਂਦੇ ਜਾਂ ਸਾਡੇ ਕੋਲੇ ਆ ਜਾਂਦੇ। ਤਾਂ ਫਿਰ ਇੱਦਾਂ ਮਤਲਬ ਕਿ ਤੁਹਾਨੂੰ ਪਤਾ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਦੀ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਵੱਡੀਆਂ ਹੁੰਦੀਆਂ। ਸੋ ਸਾਨੂੰ ਇੱਕ ਦੋ ਵਾਰੀ ਪਿੱਛੋਂ ਫੋਨ ਵੀ ਆਇਆ ਆਂਢੀਆਂ ਗੁਆਂਢੀਆਂ ਦਾ ਵੀ ਜੀ ਆਹ ਪ੍ਰੋਬਲਮ ਆ ਰਹੀ ਹੈ, ਕੁੜੀਆਂ ਕਰਕੇ ਆਹ ਪ੍ਰੋਬਲਮ ਆ ਰਹੀ ਹੈ। ਸੋ ਫਿਰ ਉਸ ਤੋਂ ਬਾਅਦ ਕੁੜੀਆਂ ਤੋਂ ਖਾਲੀ ਕਰਾ ਕੇ ਉਹ ਮੁੰਡਿਆਂ ਨੂੰ ਦੇ ਦਿੱਤਾ ਗਿਆ ਜੀ ਉਹ ਘਰ। ਹੁਣ ਮੁੰਡੇ ਰਹਿੰਦੇ ਨੇ ਉੱਥੇ ਜਿਹੜੇ ਜੋਬ ਕਰਦੇ ਨੇ, ਹਰਿਆਣੇ ਦੇ ਮੁੰਡੇ ਨੇ ਜਿਹੜੇ ਜੋਬ ਕਰਦੇ ਨੇ ਉੱਥੇ ਰਹਿੰਦੇ ਨੇ, ਸਰਸੇ ਕੰਨੀ ਦੇ ਨੇ।
ਅਤੇ ਬਾਕੀ ਮੰਮੀ ਜਾਂਦੇ ਰਹਿੰਦੇ ਨੇ ਜੀ, ਮੰਮੀ ਜਾ ਆਉਂਦੇ ਨੇ, ਅਤੇ ਮੰਮੀ ਬਸ ਜ਼ਿਆਦਾ ਨਹੀਂ ਜਾਂਦੇ, ਜਦੋਂ ਕੋਈ ਕੰਮ ਹੋਵੇ ਹੈ ਨਾ ਜਾਂ ਉਦੋਂ ਜਾਂਦੇ ਆ, ਜਾਂ ਜਦੋਂ ਭਾਬੀ ਦੇ ਪੇਕੇ ਜਾਣਾ ਹੋਵੇ, ਭਾਬੀ ਦੇ ਪੇਕੇ ਨੇ ਜੀ ਅੰਬਾਲੇ, ਜਦੋਂ ਉੱਥੇ ਜਾਣਾ ਹੋਵੇ ਜਾਂ ਉਦੋਂ ਜਾ ਆਉਂਦੇ ਨੇ, ਅਤੇ ਵੈਸੇ ਨਹੀਂ ਜਾਂਦੇ। ਅਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜੋਬ ਵਾਲੇ ਹੁੰਦੇ ਆ, ਉਹਨਾਂ ਨੇ ਸਵੇਰੇ ਚਲੇ ਜਾਣਾ ਹੁੰਦਾ, ਸ਼ਾਮ ਨੂੰ ਮੁੜਨਾ, ਅਤੇ ਫਿਰ ਉਹਨਾਂ ਦਾ ਪੂਰਾ ਘਰ ਉਹ ਰੈਂਟ 'ਤੇ ਲੈਤਾ ਹੋਇਆ ਹੈ ਨਾ। ਅਤੇ ਬਾਕੀ ਮੈਂ ਤਾਂ ਨਹੀਂ ਜਾਂਦੀ ਜੀ, ਮੈਂ ਥੋੜ੍ਹੀ ਇਮੋਸ਼ਨਲ ਆ। ਇਮੋਸ਼ਨਲ ਮਤਲਬ ਮੈਂ ਵੀ ਮੈਨੂੰ ਨਾ ਜਿਹੜੇ ਕਮਰੇ ਦੇ ਵਿੱਚ ਮੇਰੇ ਦਾਦਾ ਜੀ ਮਤਲਬ ਬੈਠਦੇ ਹੁੰਦੇ ਸੀ, ਪੈਂਦੇ ਹੁੰਦੇ ਸੀ, ਜਾਂ ਅਸੀਂ ਉਹਦੇ ਘਰ ਦੇ ਵਿੱਚ ਮੇਰੀਆਂ, ਮੇਰੇ ਭਰਾ ਦੀਆਂ, ਮੇਰੀ ਮੰਮੀ ਦੀਆਂ, ਦਾਦੀ ਦੀਆਂ, ਦਾਦਾ ਦੀ, ਸਾਰੀ ਫੈਮਿਲੀ ਦੀਆਂ ਯਾਦਾਂ ਨੇ। ਤਾਂ ਮੈਨੂੰ ਹਮੇਸ਼ਾ ਨਾ ਫਿਰ ਉਹ ਸਾਰਾ ਸੀਨ ਅੱਗੇ ਸਾਰਾ ਆਉਣ ਲੱਗ ਜਾਂਦਾ ਅੱਖਾਂ ਦੇ ਸਾਹਮਣੇ। ਅਸੀਂ ਇੱਥੇ ਬੈਠਦੇ ਹੁੰਦੇ ਸੀ, ਇੱਥੇ ਅਸੀਂ ਰੋਟੀ ਖਾਂਦੇ ਹੁੰਦੇ ਸੀ, ਇੱਥੇ ਅਸੀਂ ਟੀਵੀ ਦੇਖਦੇ ਹੁੰਦੇ ਸੀ, ਇੱਥੇ ਅਸੀਂ ਖੇਡਦੇ ਹੁੰਦੇ ਸੀ, ਇੱਥੇ ਅਸੀਂ ਐਂ ਕਰਦੇ ਹੁੰਦੇ, ਮਤਲਬ ਹਰ ਸਾਰਾ ਸੀਨ ਮੇਰੇ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦਾ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਰਹਿ ਚੁੱਕੀ ਹੈ, ਟੈਨਸ਼ਨ ਦੀ। ਅਤੇ ਫਿਰ ਟੈਨਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਦਿਮਾਗ ਦੀ ਜਿਹੜੀ ਗੱਲ ਚੜ੍ਹ ਜਾਂਦੀ ਹੈ, ਫਿਰ ਉਹ ਦਿਮਾਗ ਉਸੇ ਚੀਜ਼ ਬਾਰੇ ਸੋਚੀ ਜਾਂਦਾ ਰਹਿੰਦਾ। ਫਿਰ ਤਾਂ ਕਰਕੇ ਦਿਲ ਤਾਂ ਬਹੁਤ ਕਰਦਾ ਵੀ ਜੇ ਉਹ ਹੋਣ, ਦਾਦਾ ਜੀ ਹੋਣ ਤਾਂ ਮੈਂ ਜਾਵਾਂ, ਕਿਉਂਕਿ ਮੇਰੀ ਉਹਨਾਂ ਨਾਲ ਅਟੈਚਮੈਂਟ ਜੀ, ਮੇਰੀ ਪੇਕੇ ਪਰਿਵਾਰ ਦੇ ਵਿੱਚੋਂ ਅਗਰ ਮੈਂ ਕਹਾਂ ਵੀ ਸਾਰਿਆਂ ਨਾਲੋਂ ਜ਼ਿਆਦਾ ਮੇਰੀ ਮੇਰੇ ਦਾਦਾ ਜੀ ਨਾਲ ਅਟੈਚਮੈਂਟ ਸੀ, ਮੇਰੀ ਮੰਮੀ ਨਾਲੋਂ ਵੀ ਜ਼ਿਆਦਾ ਜੀ, ਮੇਰੀ ਮੰਮੀ ਨਾਲੋਂ ਵੀ ਜ਼ਿਆਦਾ ਅਟੈਚਮੈਂਟ ਮੇਰੀ ਮੇਰੇ ਦਾਦਾ ਜੀ ਨਾਲ ਸੀ, ਕਿਉਂਕਿ ਉਹ ਨਾ ਮੇਰੇ ਚਿਹਰਾ ਦੇਖ ਕੇ ਸਮਝ ਜਾਂਦੇ ਸੀ ਵੀ ਇਹਦੇ ਮਨ 'ਚ ਕੋਈ ਗੱਲ ਚੱਲ ਰਹੀ ਹੈ, ਇਹਨੂੰ ਕੋਈ ਪ੍ਰੋਬਲਮ ਆ। ਤਾਂ ਉਹਨਾਂ ਨੂੰ ਕਦੇ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਸੀ ਪਈ। ਉਹਨਾਂ ਨੇ ਹਮੇਸ਼ਾ ਮੇਰੇ ਪਾਪਾ ਦੀ ਜਿਹੜੀ ਕਮੀ ਆ ਹਮੇਸ਼ਾ ਪੂਰੀ ਕੀਤੀ ਆ, ਹਮੇਸ਼ਾ ਸਾਨੂੰ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨੂੰ ਮਹਿਸੂਸ ਨਾ ਹੋਵੇ। ਮੈਂ ਜੋ ਗੱਲ ਕਹਿਣੀ, ਮੈਂ ਕਹਿਣਾ ਡੈਡੀ ਜੀ, ਇੱਕ ਵਾਰੀ ਮੈਨੂੰ ਯਾਦ ਆ, ਮੈਂ ਕਿਹਾ ਡੈਡੀ ਜੀ ਵੀ ਅਸੀਂ ਨਾ ਬਾਲਕੋਨੀ 'ਚ ਖੜ੍ਹੇ ਸੀ, ਬਾਲਕੋਨੀ ਤੋਂ ਨਾ ਕਸੌਲੀ ਦੇ ਜਿਹੜੇ ਪਹਾੜ ਆ ਉਹ ਦਿਖਦੇ ਹੁੰਦੇ ਆ, ਅਤੇ ਉਹ ਨਾ ਜਦੋਂ ਰਾਤ ਦਾ ਟਾਈਮ ਹੋਣਾ, ਮੀਂਹ ਪੈ ਕੇ ਹਟਿਆ ਹੋਣਾ ਸਪੈਸ਼ਲ ਜਦੋਂ, ਅਤੇ ਮੀਂਹ ਪੈਣ ਤੋਂ ਬਾਅਦ ਜਦੋਂ ਰਾਤ ਹੋਣੀ ਨਾ ਤਾਂ ਉੱਥੋਂ ਪਹਾੜ ਦੇ ਉੱਤੋਂ ਲਾਈਟਾਂ ਜਗਦੀਆਂ ਹੋਈਆਂ, ਜਗਮਗ ਕਰਦੀਆਂ ਉਵੇਂ ਦਿਖਦੀਆਂ ਹੁੰਦੀਆਂ ਗਰਮੀਆਂ ਦੇ ਦਿਨਾਂ ਦੇ ਵਿੱਚ। ਤਾਂ ਮੈਂ ਡੈਡੀ ਜੀ ਕੋਲ ਇੱਕ ਦਿਨ ਕਿਹਾ, ਮੈਂ ਕਿਹਾ ਡੈਡੀ ਜੀ ਬਹੁਤ ਮਨ ਕਰਦਾ ਵੀ ਕਦੇ ਕਸੌਲੀ ਘੁੰਮ ਕੇ ਆਈਏ। ਤਾਂ ਅਗਲੇ ਦਿਨ ਨਾ ਮੰਮੀ ਨੂੰ ਆ ਕੇ ਕਹਿੰਦੇ ਵੀ ਇੱਦਾਂ ਕਰੋ, ਸਵੇਰੇ ਸਾਝਰੀ ਸਦੇਹੀ, ਕਹਿੰਦੇ ਵੀ ਮੈਂ ਰੈਡੀ ਹੁੰਦਾ ਅਤੇ ਤੁਸੀਂ ਵੀ ਨਾਲੇ ਤਾਂ ਤਿਆਰ ਹੋ ਜਾਓ, ਅਤੇ ਨਾਲੇ ਕਹਿੰਦੇ ਫਟਾਫਟ ਐਂ ਕਰੋ ਵੀ ਟਿਫਨ ਬਣਾ ਲਓ, ਕੁਛ ਛੋਲੇ ਪੂਰੀ ਵਗੈਰਾ ਬਣਾ ਲਓ, ਪੈਕ ਕਰ ਲਓ, ਅਤੇ ਆਪਾਂ ਕਸੌਲੀ ਚੱਲਦੇ ਹਾਂ ਘੁੰਮਣ। ਅਤੇ ਖਾਣਾ ਹਮੇਸ਼ਾ ਉਹ ਘਰ ਦੇ ਖਾਂਦੇ ਸੀ, ਬਾਹਰ ਦਾ ਖਾ ਕੇ ਖੁਸ਼ ਨਹੀਂ ਸੀਗੇ। ਅਤੇ ਫਿਰ ਇੱਕ ਵਾਰੀ ਮੈਂ ਕਿਹਾ, ਮੈਂ ਉਦੋਂ ਪੜ੍ਹਦੀ ਹੁੰਦੀ ਸੀ ਜਦੋਂ ਮੈਂ ਕੁਮਾਰੀ ਸੀ ਕੇਰਾਂ, ਅਤੇ ਮੈਂ ਕਿਹਾ ਡੈਡੀ ਜੀ ਮੈਂ ਨਾ ਉਹ ਭਾਖੜਾ ਡੈਮ ਬਾਰੇ ਪੁੱਛ ਰਹੀ ਸੀ ਉਹਨਾਂ ਨੂੰ, ਮੈਂ ਕਿਹਾ ਡੈਡੀ ਜੀ ਭਾਖੜਾ ਡੈਮ ਕਿੱਦਾਂ ਦਾ ਵੀ ਕਿਵੇਂ ਪ੍ਰੋਸੈਸ ਹੁੰਦਾ, ਕਿਵੇਂ ਬਿਜਲੀ ਪੈਦਾ ਹੁੰਦੀ ਹੈ। ਤਾਂ ਮੈਨੂੰ ਅਗਲੇ ਦਿਨ ਹੀ ਕਹਿੰਦੇ, ਕਮਰੇ 'ਚ ਆਏ ਮੇਰੇ 'ਚ, ਮੈਨੂੰ ਕਹਿੰਦੇ ਹਰਪ੍ਰੀਤ ਇੱਦਾਂ ਇੱਦਾਂ ਨਾ ਕਰੀਏ ਆਪਾਂ ਭਾਖੜਾ ਡੈਮ ਘੁੰਮ ਕੇ ਨਾ ਆਈਏ। ਤਾਂ ਫਿਰ ਮੰਮੀ ਨੂੰ ਕਹਿੰਦੇ ਚਲੋ ਵੀ ਆਪਣਾ, ਕਿਉਂਕਿ ਜਦੋਂ ਵੀ ਅਸੀਂ ਬਾਹਰ ਜਾਣਾ ਨਾ ਤਾਂ ਹਮੇਸ਼ਾ ਇੱਕੋ ਹੀ ਆਪਸ਼ਨ ਹੁੰਦੀ ਛੋਲੇ ਪੂਰੀਆਂ, ਛੋਲੇ ਪੂਰੀਆਂ ਬਣਾ ਲਓ, ਟਿਫਨ 'ਚ ਪੈਕ ਕਰ ਲਓ।
ਤਾਂ ਕਹਿੰਦੇ ਵੀ ਪੈਕ ਕਰ ਲਓ ਫਟਾਫਟ, ਆਪਾਂ ਚੱਲਦੇ ਹਾਂ। ਅਤੇ ਫਿਰ ਉਸ ਤੋਂ ਬਾਅਦ ਮਤਲਬ ਚਲੋ ਜਾਣਾ ਘੁੰਮਣ ਉੱਥੇ। ਮਤਲਬ ਜਿਹੜੀ ਵੀ ਚੀਜ਼ ਅਗਰ ਮੈਂ ਕਹਿਣਾ ਡੈਡੀ ਜੀ ਅੱਜ ਅਮਰਤੀ ਨੂੰ ਜੀਅ ਕਰਦਾ, ਅਮਰਤੀ ਹੁੰਦੀ ਹੈ ਜੀ, ਤੁਹਾਨੂੰ ਪਤਾ ਹੀ ਆ ਵੀ ਜਲੇਬੀ ਦੀ ਤਰ੍ਹਾਂ ਹੁੰਦੀ ਆ, ਮਸੂਰ ਦੀ ਦਾਲ ਦੀ ਬਣਦੀ ਆ, ਉਹ ਬਹੁਤ ਸਵਾਦ ਹੁੰਦੀ ਆ, ਉਹ ਜਿੰਨੀ ਮਰਜ਼ੀ ਖਾਈ ਚਲੋ ਮਨ ਨਹੀਂ ਭਰਦਾ ਉਹਦੇ ਨਾਲ। ਅਤੇ ਚੰਡੀਗੜ੍ਹ ਦੇ 44 ਸੈਕਟਰ ਦੀ ਮਾਰਕੀਟ 'ਚੋਂ ਮਿਲਦੀ ਸੀਗੀ। ਤਾਂ ਮੈਂ ਕਈ ਵਾਰੀ ਕਹਿ ਦੇਣਾ ਡੈਡੀ ਜੀ ਅੱਜ ਅਮਰਤੀ ਨੂੰ ਬੜਾ ਦਿਲ ਕਰ ਰਿਹਾ, ਤਾਂ ਉਹਨਾਂ ਨੇ ਸੈਰ ਕਰਦੇ ਲੈ ਕੇ ਹੀ ਵਾਪਸ ਆਉਣਾ। ਅਤੇ ਜਾਂ ਕਈ ਵਾਰੀ ਮਨ ਕਰ, ਉਹਨਾਂ ਨੂੰ ਪਤਾ ਸੀ ਮੈਨੂੰ ਆਈਸਕ੍ਰੀਮ ਪਸੰਦ ਸੀ, ਤਾਂ ਆਈਸਕ੍ਰੀਮ ਹਮੇਸ਼ਾ ਫਰਿੱਜ ਦੇ ਵਿੱਚ ਉਹਨਾਂ ਨੇ ਇੱਕ ਵੱਡੀ ਜਿਹੜੀ ਛੋਟੀ ਜਿਹੀ ਬਕੇਟ ਹੁੰਦੀ ਹੈ, ਤਾਂ ਉਹ ਹਮੇਸ਼ਾ ਉਹਨਾਂ ਨੇ ਰੱਖਣੀ। ਮਤਲਬ ਜਿਹੜੀ ਵੀ ਚੀਜ਼ ਮੈਂ ਸੋਚਦੀ ਹਾਂ ਮੇਰੇ ਮੂੰਹ 'ਚੋਂ ਨਿਕਲ ਜਾਂਦੀ ਹੈ ਇੱਦਾਂ, ਤਾਂ ਉਹ ਚੀਜ਼ ਹਮੇਸ਼ਾ ਮੇਰੀ ਖੁਆਇਸ਼ ਉਹ ਪੂਰੀ ਹੁੰਦੀ ਸੀ। ਤਾਂ ਮੇਰਾ ਬਹੁਤ ਜ਼ਿਆਦਾ ਕਰਦੇ ਸੀ। ਕਾਰਨ ਕਿਤੇ ਨਾ ਕਿਤੇ ਸ਼ਾਇਦ ਇਹ ਵੀ ਸੀ ਸਾਡੇ ਪਰਿਵਾਰ ਦੇ ਵਿੱਚ ਜੀ ਮੈਂ ਬੇਟੀ ਇਕੱਲੀ ਸੀ, ਹੁਣ ਤਾਂ ਮੇਰੀ ਭਤੀਜੀ ਵੀ ਹੈ ਜੀ। ਅਤੇ ਪਹਿਲਾਂ ਤਾਂ ਮੇਰੇ ਪੈਦਾ ਹੋਣ 'ਤੇ ਮੇਰੇ ਪਾਪਾ ਨੇ ਵੀ ਪਿੰਡ ਦੇ ਦੱਸਦੇ ਨੇ, ਵੈਸੇ ਪਿੰਡ 'ਚ ਅਸੀਂ ਰਹੇ ਨਹੀਂ ਹਾਂ, ਮੈਂ ਪਿੰਡ 'ਚ ਖਾਸ ਕਿਸੇ ਨੂੰ ਜਾਣਦੀ ਨਹੀਂ ਜੀ, ਮੈਂ ਦੋ ਪਰਿਵਾਰਾਂ ਨੂੰ ਜਾਣਦੀ ਹਾਂ ਪਿੰਡ ਦੇ ਵਿੱਚੋਂ, ਅਤੇ ਉਹਨਾਂ ਨਾਲ ਕਦੇ ਤੁਹਾਨੂੰ ਮਿਲਾਵਾਂਗੇ ਆਪਾਂ ਜ਼ਰੂਰ। ਅਤੇ ਉਹ ਦੱਸਦੇ ਹੁੰਦੇ ਵੀ ਜਦੋਂ ਤੂੰ ਪੈਦਾ ਹੋਈ ਸੀ ਤੇਰੇ ਪਾਪਾ ਨੇ ਸਾਰੇ ਪਿੰਡ 'ਚ ਲੱਡੂ ਵੰਡਵਾਏ ਸੀਗੇ। ਅਤੇ ਮਤਲਬ ਕਿ ਮੈਨੂੰ ਬਹੁਤ ਖੁਸ਼ੀ ਹੋਈ ਉਸ ਟਾਈਮ ਵੀ ਹਾਂ ਵੀ ਇਹ ਸੁਣ ਕੇ ਵੀ ਅੱਛਾ ਵੀ, ਕਿਉਂਕਿ ਕੁੜੀਆਂ ਦੇ ਪੈਦਾ ਹੋਣ 'ਤੇ ਤੁਹਾਨੂੰ ਪਤਾ ਹੀ ਹੈ ਜੀ, ਪਹਿਲਾਂ ਇੰਨੀ ਕੋਈ ਅੱਜ ਦੇ ਟਾਈਮ ਤਾਂ ਹਾਲੇ ਫਿਰ ਵੀ ਖੁਸ਼ੀ ਮਨਾਉਂਦੇ, ਉਦੋਂ ਇੰਨੀ ਜਿੱਦਾਂ ਖੁਸ਼ੀ ਨਹੀਂ ਮਨਾਈ ਜਾਂਦੀ ਸੀ, ਪਰ ਮੇਰੇ ਪਾਪਾ ਨੇ ਮਨਾਈ ਸੀ। ਤਾਂ ਮਤਲਬ ਕਿ ਵੀ ਮੇਰੀ ਅਟੈਚਮੈਂਟ ਮੇਰੇ ਦਾਦਾ ਜੀ ਦੇ ਨਾਲ ਇਸੇ ਕਰਕੇ ਰਹੀ ਕਿ ਉਹਨਾਂ ਨੇ ਮੈਨੂੰ ਹਮੇਸ਼ਾ ਸਪੈਸ਼ਲ ਟਰੀਟ ਕਰਾਇਆ, ਮਤਲਬ ਕਿ ਮੈਨੂੰ ਜੋ ਵੀ ਮੈਂ ਚਾਹੁੰਦੀ ਸੋਚਦੀ ਹਮੇਸ਼ਾ ਉਹ ਚਾਹੇ ਖਾਣ ਪੀਣ ਵਾਲੀ ਜੋ ਵੀ ਚੀਜ਼, ਮਤਲਬ ਕਦੇ ਐਂ ਨਹੀਂ ਕਿਹਾ ਸੀ ਵੀ ਨਹੀਂ ਤੂੰ ਬੇਟੀ ਹੈ ਜਾਂ ਇਹਨੂੰ ਥੋੜ੍ਹਾ ਦਾਇਰਾ ਰਹਿਣਾ ਚਾਹੀਦਾ ਹੈ ਨਾ। ਤਾਂ ਗੇਮਾਂ ਦੇ ਵਿੱਚ ਵੀ ਹਮੇਸ਼ਾ ਮੈਨੂੰ ਉਹ ਕੋਸ਼ਿਸ਼ ਕਰਦੇ ਵੀ ਤੂੰ ਗੇਮ ਦੇ ਵਿੱਚ ਜਾ। ਮੈਨੂੰ ਉਹਨਾਂ ਨੇ ਹਾਕੀ 'ਚ ਵੀ ਪਾਇਆ, ਪਰ ਮੈਨੂੰ ਹਾਕੀ ਨਹੀਂ ਪਸੰਦ ਸੀ। ਮੈਂ shot put, long jump, racing, kabaddi, ਇਹਨਾਂ ਦੇ ਵਿੱਚ ਮੈਂ ਜ਼ਰੂਰ ਪਾਰਟੀਸਪੇਟ ਕੀਤਾ ਅਤੇ ਮੈਂ ਵਧੀਆ ਕੁਛ ਕੀਤਾ ਵੀ ਇਹਨਾਂ ਦੇ ਵਿੱਚ, ਉਹ ਵੀ ਤੁਹਾਡੇ ਨਾਲ ਕਦੇ ਫੇਰ ਕਦੇ ਸ਼ੇਅਰ ਕਰੂੰਗੀ ਆਪਦੀ ਇਹ ਜਰਨੀ ਵੀ। ਅਤੇ ਵੀ ਮਤਲਬ ਕਿ ਬਸ ਮੇਰੀ ਅਟੈਚਮੈਂਟ ਉਹਨਾਂ ਨਾਲ ਹੋਣ ਕਰਕੇ ਵੀ ਮੈਨੂੰ ਨਾ ਉਹ ਕੋਨੇ ਦੇ ਵਿੱਚ ਵੀ, ਘਰ ਦੇ ਹਰ ਕੋਨੇ ਦੇ ਵਿੱਚ ਵੀ ਉਹ ਦਿਖਦੇ ਨੇ, ਮਤਲਬ ਕਿ ਮੈਨੂੰ ਐਂ ਲੱਗੂਗਾ, ਮੈਨੂੰ ਹੁਣ ਵੀ ਸੁਪਨੇ ਦੇ ਵਿੱਚ ਮੈਨੂੰ ਮੇਰੇ ਪਾਪਾ ਨਹੀਂ ਦਿਖਦੇ, ਮੈਨੂੰ ਮੇਰੀ ਦਾਦੀ ਜੀ ਨਹੀਂ ਦਿਖਦੇ। ਮੈਂ ਸਾਰਾ ਦਿਨ ਅਗਰ ਜ਼ਿਆਦਾ ਸੋਚਦੀ ਹਾਂ ਮੇਰੇ ਦਾਦਾ ਜੀ ਬਾਰੇ ਸੋਚਦੀ ਹਾਂ, ਅਤੇ ਦਿਨ ਦੇ ਵਿੱਚ ਮੈਂ ਇੱਕ ਅੱਧੀ ਵਾਰ ਤਾਂ ਉਹਨਾਂ ਨੂੰ ਯਾਦ ਕਰਨਾ ਹੀ ਕਰਨਾ, ਤਾਂ ਮੈਨੂੰ ਹਮੇਸ਼ਾ ਉਹ ਚੰਡੀਗੜ੍ਹ ਵਾਲੇ ਘਰ 'ਚ ਹੀ ਦਿਖਦੇ ਨੇ ਹਮੇਸ਼ਾ, ਜਾਂ ਆਪਣੇ ਕਮਰੇ 'ਚੋਂ ਨਿਕਲ ਰਹੇ ਹੁੰਦੇ ਆ ਜਾਂ ਕਮਰੇ 'ਚ ਐਂਟਰੀ ਕਰ ਰਹੇ ਹੁੰਦੇ ਆ, ਤਾਂ ਮੈਨੂੰ ਸਭ ਤੋਂ ਜ਼ਿਆਦਾ ਯਾਨੀ ਕਿ ਮੇਰੇ ਪਰਿਵਾਰ ਦੇ ਵਿੱਚ ਮੈਨੂੰ ਦਿਖਦੇ ਨੇ, ਕਿਉਂਕਿ ਮੇਰੀ ਅਟੈਚਮੈਂਟ ਉਹਨਾਂ ਨਾਲ ਜ਼ਿਆਦਾ ਸੀ।
ਸੋ ਬਸ ਇਸੇ ਕਰਕੇ ਵੀ ਮੈਨੂੰ ਥੋੜ੍ਹਾ ਜਿਹਾ ਫਿਰ ਉਹ ਦਿਮਾਗ 'ਤੇ ਗੱਲ ਆ ਜਾਂਦੀ ਹੈ ਅਤੇ ਮੈਂ ਜਾਂਦੀ ਨਹੀਂ। ਮੇਰਾ ਫਿਰ ਮਨ ਐਂ ਹੋ ਜਾਂਦਾ ਵੀ ਕਿਉਂ ਨਹੀਂ ਹੈਗੇ ਉਹ ਅੱਜ ਦੇ ਟਾਈਮ 'ਚ, ਕਾਸ਼ ਉਹ ਹੁੰਦੇ। ਅਤੇ ਬਸ ਇਸੇ ਕਰਕੇ ਮੈਂ ਜਾਂਦੀ ਨਹੀਂ ਹਾਂ। ਅਤੇ ਮੰਮੀ ਜ਼ਰੂਰ ਜਾ ਕੇ ਆਏ ਨੇ ਹੁਣ, ਥੋੜ੍ਹਾ ਟਾਈਮ ਹੋ ਗਿਆ, 2 ਕੁ ਮਹੀਨੇ ਹੋ ਗਏ ਇਹਨਾਂ ਨੂੰ। ਇਹਨਾਂ ਨੇ ਪਾਸਪੋਰਟ ਰੀਨਿਊ ਕਰਵਾਇਆ ਅਤੇ ਇਹਨਾਂ ਦੇ ਪਾਸਪੋਰਟ 'ਤੇ ਜੀ ਚੰਡੀਗੜ੍ਹ ਦੇ ਸਾਰਾ ਐਡਰੈਸ ਆ। ਸੋ ਪਾਸਪੋਰਟ ਰੀਨਿਊ ਕਰਾਉਣ ਕਰਕੇ ਅਤੇ ਇਹ ਇਹਨਾਂ ਨੇ ਵੈਸੇ ਰੀਨਿਊ ਨਹੀਂ ਕਰਾਇਆ, ਦੁਬਾਰਾ ਬਣਾਉਣਾ ਪਿਆ ਇਹਨਾਂ ਨੂੰ, ਕਿਉਂਕਿ ਇਹਨਾਂ ਤੋਂ ਗਲਤੀ ਨਾਲ ਪਾਣੀ ਦੇ ਛਿੱਟੇ ਜਿਹੇ ਪੈ ਗਏ ਸੀ ਪਾਸਪੋਰਟ। ਤੁਹਾਨੂੰ ਪਤਾ ਵੀ ਫਿਰ ਉਹਦਾ ਕਰਕੇ ਇੰਨਾ ਤੋਂ ਕਿ ਲਾਈਨ ਵੱਜੀ ਹੋਣੀ ਚਾਹੀਦੀ ਹੈ ਨਾ, ਫਿਰ ਦੁਬਾਰਾ ਬਣਦਾ। ਤਾਂ ਫਿਰ ਉਸੇ ਐਡਰੈਸ 'ਤੇ ਆਇਆ ਸੀਗਾ ਉਹ, ਤਾਂ ਫਿਰ ਇਹਨਾਂ ਨੇ ਉੱਥੇ ਜਾ ਕੇ ਮਤਲਬ ਉਹਨੂੰ ਰਿਸੀਵ ਕੀਤਾ। ਅਤੇ ਵੀ ਇਹ ਜ਼ਰੂਰ ਜਾ ਆਉਂਦੇ ਨੇ ਜਦੋਂ ਕਿਤੇ ਭਾਬੀ ਦੇ ਪੇਕੇ ਜਾਂਦੇ ਨੇ, ਭਾਬੀ ਦੇ ਪੇਕੇ ਅੰਬਾਲੇ ਨੇ, ਤੁਹਾਨੂੰ ਦੱਸੀ ਮੈਂ, ਅਤੇ ਵੀ ਉੱਧਰ ਨੂੰ ਜਾਂਦੇ ਆਉਂਦੇ ਜਾਂਦੇ, ਪਰ ਮੇਰਾ ਮਨ ਨਹੀਂ ਕਰਦਾ, ਮੈਨੂੰ ਇਹ ਹੁੰਦਾ। ਬਾਕੀ ਮੇਰਾ ਭਰਾ ਜੀ ਉਹ ਬਹੁਤ ਘੱਟ ਆਉਂਦਾ, ਉਹ ਆਉਂਦਾ ਹੀ ਨਹੀਂ ਹੈ। ਉਹ 18 ਸਾਲ ਦਾ ਗਿਆ ਸੀ ਅਤੇ 40 ਸਾਲ ਦਾ ਹੋ ਗਿਆ, ਹਾਲੇ ਤੱਕ 3 ਵਾਰੀ ਆਏ ਨੇ। ਉਹ ਕਹਿੰਦੇ ਮੇਰਾ ਮਨ ਹੀ ਨਹੀਂ ਕਰਦਾ ਇੱਧਰ ਇੰਡੀਆ 'ਚ ਆਉਣ ਨੂੰ, ਵੀ ਉਹਨਾਂ ਦਾ ਕਿਉਂਕਿ ਉਹਨਾਂ ਨੂੰ ਉੱਧਰਲਾ ਮਾਹੌਲ ਵਧੀਆ ਲੱਗਦਾ, ਇੱਧਰਲਾ ਹੁਣ ਮਾਹੌਲ ਹੀ ਨਹੀਂ ਪਸੰਦ, ਉੱਧਰ ਦੇ ਮਾਹੌਲ 'ਚ ਢਲ ਗਏ ਉਹ, ਛੋਟੀ ਏਜ 'ਚ ਚਲੇ ਗਏ, ਹੈ ਨਾ। ਸੋ ਤਾਂ ਕਰਕੇ ਅਤੇ ਬਾਕੀ ਬਸ ਇਹੀ ਰੀਜ਼ਨ ਹੈ ਜੀ। ਅਤੇ ਮਨ ਤਾਂ ਬਹੁਤ ਕਰਦਾ ਵੀ ਮੇਰਾ ਪੇਕਾ ਪਰਿਵਾਰ ਪੂਰਾ ਭਰਿਆ ਪੁਰਿਆ ਹੁੰਦਾ, ਮੇਰੇ ਦਾਦਾ ਦਾਦੀ ਅੱਜ ਹੁੰਦੇ ਤਾਂ ਸਾਡੀ ਜ਼ਿੰਦਗੀ ਵੀ ਹੋਰ ਹੀ ਹੋਣੀ ਸੀ, ਜੇ ਉਹ ਹੁੰਦੇ ਤਾਂ ਇੰਨੀਆਂ ਮੁਸ਼ਕਿਲਾਂ ਵੀ ਨਹੀਂ ਹੋਣੀਆਂ ਸੀ ਜ਼ਿੰਦਗੀ 'ਚ ਜੀ, ਅਗਰ ਉਹ ਹੁੰਦੇ ਤਾਂ। ਅਤੇ ਉਹਨਾਂ ਹੁੰਦੇ ਕਦੇ ਕੋਈ ਪ੍ਰੋਬਲਮ ਵੀ ਨਹੀਂ ਆਈ ਮੇਰੀ ਜ਼ਿੰਦਗੀ ਦੇ ਵਿੱਚ, ਅਤੇ ਕਦੇ ਮੈਂ ਟੈਨਸ਼ਨ ਵੀ ਨਹੀਂ ਸੀ ਲੈਤੀ ਉਹਨਾਂ ਦੇ ਹੁੰਦੇ ਤਾਂ ਇੰਨੀ, ਕਿਉਂਕਿ ਉਹਨਾਂ ਨੇ ਕਹਿ ਤਾ ਸੀ ਮੈਂ ਹਾਂ ਅਤੇ ਤੈਂ ਟੈਨਸ਼ਨ ਨਹੀਂ ਲੈਣੀ, ਜਦ ਤੱਕ ਮੈਂ ਜਿੰਦਾ ਤਦ ਤੱਕ ਟੈਨਸ਼ਨ ਨਹੀਂ ਲੈਣੀ। ਸੋ ਕਦੇ ਹਮੇਸ਼ਾ ਕੋਈ ਪ੍ਰੋਬਲਮ ਆਉਂਦੀ ਉਹ ਆਪ ਹੀ ਹੈਂਡਲ ਕਰਦੇ ਸੀਗੇ ਅਤੇ ਮੈਨੂੰ ਕਦੇ ਲੋੜ ਵੀ ਨਹੀਂ ਪਈ। ਅਤੇ ਬਟ ਉਹਨਾਂ ਦੇ ਜਾਂਦੇ ਹੀ ਅਸਲ ਜ਼ਿੰਦਗੀ ਕੀ ਹੁੰਦੀ ਹੈ, ਕੀ ਦੁਨੀਆਂਦਾਰੀ ਹੁੰਦੀ ਹੈ, ਉਹ ਸਮਝ ਆਈ ਹੈ। ਸੋ ਉਹਨਾਂ ਨੇ ਸਾਨੂੰ ਬਹੁਤ ਪ੍ਰੋਟੈਕਟ ਕਰਕੇ ਰੱਖਿਆ ਹੋਇਆ ਸੀ, ਬਹੁਤ ਜ਼ਿਆਦਾ, ਮਤਲਬ ਕਿ ਵੀ ਜਿਵੇਂ ਆਪਾਂ ਕਹਿੰਦੇ ਵੀ ਕਿਸੇ ਚੀਜ਼ ਤੋਂ ਬਚਾ ਕੇ ਰੱਖਣਾ ਇੱਦਾਂ। ਸੋ ਮੈਂ ਇਹੀ ਅਰਦਾਸ ਕਰੂੰਗੀ ਵੀ ਹਰ ਜਨਮ ਮੈਨੂੰ ਵੀ ਮੇਰੀ ਉਹੀ ਦਾਦਾ ਜੀ ਹੋਣ ਹਰ ਜਨਮ 'ਚ। ਅਤੇ ਸਟ੍ਰੇਟ ਫਾਰਵਰਡ ਸੀਗੇ ਜੀ ਬਹੁਤ ਜ਼ਿਆਦਾ, ਮੂੰਹ 'ਤੇ ਗੱਲ ਕਹਿ ਦੇਣੀ, ਮੇਰਾ ਨੇਚਰ ਉਹਨਾਂ ਵਰਗਾ ਹੀ ਹੈ ਜੀ। ਅਤੇ ਮੂੰਹ 'ਤੇ ਗੱਲ ਕਹਿ ਦੇਣੀ, ਹਮੇਸ਼ਾ ਕਹਿੰਦੇ ਹੁੰਦੇ ਬੰਦੇ ਨੂੰ 1 ਘੰਟਾ ਨਹੀਂ ਚੰਗੀ ਲੱਗੂ, 2 ਨਹੀਂ ਚੰਗੀ ਲੱਗੂ, 4 ਨਹੀਂ ਚੰਗੀ ਲੱਗੂ, ਲੇਕਿਨ ਗੱਲ ਜਿਹੜੀ ਆ ਉਹ ਹਮੇਸ਼ਾ ਸਾਨੂੰ ਮੂੰਹ 'ਤੇ ਕਹਿਣੀ ਚਾਹੀਦੀ ਆ। ਸੋ ਮੇਰਾ ਨੇਚਰ ਵੀ ਉਹਨਾਂ ਵਰਗਾ ਹੀ ਹੈ। ਸੋ ਮੈਂ ਹਮੇਸ਼ਾ ਇਹੀ ਅਰਦਾਸ ਕਰੂੰਗੀ ਵੀ ਜਿੱਥੇ ਹੋਣ ਵਧੀਆ ਖੁਸ਼ ਹੋਣ ਅਤੇ ਪਰਮਾਤਮਾ ਉਹਨਾਂ ਨੂੰ ਜਿਸ ਵੀ ਜੂਨੀ ਪਾਇਆ ਹੋਵੇ ਪਰਮਾਤਮਾ ਚੜ੍ਹਦੀ ਕਲਾ 'ਚ ਹੀ ਰੱਖੇ ਅਤੇ ਇੱਦਾਂ ਦੇ ਦਾਦਾ ਜੀ ਹਮੇਸ਼ਾ ਰੱਬ ਸਭ ਨੂੰ ਦੇਣ। ਅਤੇ ਇੰਨੇ ਪਿਆਰ ਕਰਨ ਵਾਲੇ, ਇੰਨੇ ਸਪੋਰਟਿਵ, ਇੰਨੇ ਕੇਅਰਿੰਗ। ਅਤੇ ਬਸ ਜੀ ਇਹੀ ਸੀ ਵੀਡੀਓ। ਅਤੇ ਚਲੋ ਜੀ ਵੀਡੀਓ ਦਾ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।